Preview. Preview.
Guru Sahib ਕੇ ਚਾਹ ਦਾ ਲੰਗਰ ਚੱਲਦੇ ਹੈ। ਰੇਸ਼ਮੀ ਨਰਿੰਦਰ ਗੁੱਸਾ ਦੀ ਚਾਹ ਪੀ ਕਰਕੇ, ਕਿਉਂਕਿ ਮੈਨੂੰ ਜਾਤ ਪਾਤ ਆਦਮੀ ਚਾਹੀਦਾ ਹੈ, ਥੋੜਾ ਛੱਤ ਵਾਲਾ।
ਉਹ ਵੀ ਤੁਹਾਨੂੰ ਮਿਲ ਆਪਣਾ ਸ਼ੁਭ ਨਾਮ? ਮਦਨ ਸਿੰਘ।
ਕੋਠੀਆਂ ਨਾ ਕਾਰਾਂ ਹੁੰਦੀਆਂ, ਦੌਲਤਾਂ ਕੋਲ ਕੋਠੀਆਂ ਨਾ ਕਾਰਾਂ ਹੁੰਦੀਆਂ।
ਲਿਖੀ ਜਾਂਦਾ ਵੀ ਆਪਣੇ ਆਪਣੇ ਜ਼ਰੂਰ ਜਥੇਬੰਦੀ ਦਾ ਤੇ ਸਾਰਿਆਂ ਦਾ ਨਾਮ ਬਾਹਰ ਇੱਕ ਇੱਕ ਬੰਦੇ ਨੂੰ ਭੇਜ ਕੇ ਸਾਰੇ ਲਿਖਾਉਣਗੇ ਤਾਂ ਜੋ ਇੱਥੇ ਸਟੇਜ ਤੇ ਬੋਲ ਸਕੀਏ। ਸੋ ਅੱਜ ਜਿਹੜੀ ਮੀਟਿੰਗ ਆ, ਉਹ ਇਸੇ ਮੁੱਦੇ ਤੇ ਆ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਅਸੀਂ ਦੇਖੋ ਸਾਰੇ ਮਹਾਂਪੁਰਸ਼ ਜਿੰਨੇ ਵੀ ਡੇਰੇ ਪੰਜਾਬ 'ਚ, ਪੂਰੇ ਭਾਰਤ ਹੁਕਮਨਾਮਾ ਜਾਰੀ ਹੋਇਆ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਤੋਂ, ਜਿਨ੍ਹਾਂ ਨੇ ਆਪਣੇ ਰਾਗੀ ਢਾਡੀ ਨੂੰ ਕਿਹਾ ਵੀ ਜਿਹੜਾ ਭਗਤੀ ਕਹਿਣਾ ਸਤਿਗੁਰੂ ਰਵਿਦਾਸ ਮਹਾਰਾਜ ਨੂੰ। ਪਰ ਦੇਖੋ ਵੀ ਸਾਡੇ ਸੰਤ ਸਮਾਜ ਵਿੱਚੋਂ ਕਦੀ ਕਿਸੇ ਨੇ ਨਹੀਂ ਕਿਹਾ ਕਿਸੇ ਵੀ ਧਾਰਮਿਕ ਨੂੰ ਸੱਦ ਕੇ ਉਹ ਦੇ ਦਾਂਗੇ, ਪਰ ਮੁੱਦਾ ਸਾਰਿਆਂ ਨੇ ਇੱਕੋ ਬੋਲਣਾ ਭਗਤ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੈਟਰ ਨੂੰ ਵੀ ਆਪਾਂ ਕਿੱਦਾਂ ਕਰ ਸਕਦੇ ਹਾਂ ਤੇ ਇੱਕ ਬੈਨਰ ਥੱਲੇ, ਝੰਡੇ ਥੱਲੇ ਕਿੱਦਾਂ ਇਕੱਠੇ ਸਕਦੇ ਹਾਂ। ਮੈਂ ਹੁਣ ਸਾਡੇ ਬਹੁਤ ਸਤਿਕਾਰਯੋਗ ਬਾਬਾ ਨਿਰਮਲ ਸਿੰਘ ਜੀ ਜੋ ਸੈਕਟਰੀ
ਸੰਗਤਾਂ ਨੂੰ ਬੇਨਤੀ ਹੈ, ਸਾਵਧਾਨ ਹੋ ਜਾਓ। ਸੰਗਤਾਂ ਨੂੰ ਬੇਨਤੀ ਹੈ, ਜਿਹੜੀਆਂ ਸੰਗਤਾਂ ਬਾਹਰ ਖੜੀਆਂ ਨੇ, ਉਹ ਅੰਦਰ ਆ ਕੇ ਬੈਠੋ ਤਾਂ ਕਿ ਆਪਾਂ ਜਿਸ ਕੰਮ ਲਈ ਇਕੱਠੇ ਹੋਏ ਆ, ਜਿਸ ਗੱਲ ਲਈ ਇਕੱਠੇ ਹੋਏ ਆ, ਆਪਾਂ ਨੂੰ ਸਾਰਿਆਂ ਨੂੰ ਉਸ ਗੱਲ ਬਾਰੇ ਪਤਾ ਲੱਗ ਸਕੇ। ਸਾਰਿਆਂ ਦਾ ਧਿਆਨ ਜਿਹੜਾ ਹੈ, ਉਹ ਜਿਹੜੇ ਬੋਲਣ ਵਾਲੇ ਮਹਾਂਪੁਰਸ਼ ਹੈ, ਸੰਤ ਹੈ, ਹੋਰ ਬੁਲਾਰੇ ਹੈ, ਉਹਨਾਂ ਵੱਲ ਧਿਆਨ ਜਾਵੇ, ਸਾਨੂੰ ਸਮਝ ਲੱਗੇ ਵੀ ਅੱਜ ਅਸੀਂ ਕਿਉਂ ਇਕੱਠੇ ਹੋਏ ਹਾਂ, ਉਹ ਬੁਲਾਰੇ ਸਾਨੂੰ ਕੀ ਕਹਿ ਰਹੇ, ਬੋਲ ਕੀ ਰਹੇ ਹੈ। ਜੇ ਆਪਾਂ ਇਹਨਾਂ ਖੜੇ ਖੜੇ ਗੱਲਾਂ ਕਰੀ ਜਾਵਾਂਗੇ, ਉਹ ਠੀਕ ਨਹੀਂ ਹੈਗਾ ਨਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੀ ਸੰਗਤ ਪਿਆਰ ਸਤਿਕਾਰ ਨਾਲ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਸੁਚੇਤ ਹੋ ਕੇ ਪਿਆਰ ਦੇ ਨਾਲ ਗੁਰੂ ਜੀ ਦੇ ਪਾਵਨ ਪਵਿੱਤਰ ਸ਼ਬਦ ਨੂੰ ਉਚਾਰਨ ਕਰੀਏ ਅਤੇ ਗੁਰੂ ਤੋਂ ਖੁਸ਼ੀਆਂ ਮਾਣੀਏ। ਹਰ ਸੋ ਹੀਰਾ ਛਾਡ ਕੇ ਕਰੈ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੈ ਰਵਿਦਾਸ। ਹਰ ਸੋ ਹੀਰਾ ਛਾਡ ਕੇ ਕਰੈ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੈ ਰਵਿਦਾਸ। ਜੋ ਬੋਲੇ ਸੋ ਨਿਰਭੈ ਰਾਮ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮੈਂ ਸਭ ਤੋਂ ਪਹਿਲਾਂ ਜਿਸ ਸਥਾਨ ਤੇ ਮੈਂ ਪਹਿਲੀ ਵਾਰ ਆਇਆ, ਸਤਿਗੁਰੂ ਰਵਿਦਾਸ ਮਹਾਰਾਜ ਦਾ ਇਹ ਪਾਵਨ ਸਥਾਨ ਗੁਰੂ ਘਰ ਦੇਖ ਕੇ ਮਨ ਬੜਾ ਖੁਸ਼ ਹੋਇਆ। ਮੈਂ ਇੱਥੋਂ ਦੀ ਸੰਗਤ ਅਤੇ ਇੱਥੋਂ ਦੀ ਪ੍ਰਬੰਧਕ ਕਮੇਟੀ, ਮੈਨੇਜਮੈਂਟ ਨੂੰ ਬਹੁਤ ਬਹੁਤ ਆਪਣੇ ਵੱਲੋਂ, ਸੰਤ ਸਮਾਜ ਵੱਲੋਂ ਮੁਬਾਰਕਬਾਦ ਦਿੰਦਾ। ਸਤਿਗੁਰਾਂ ਦੀ ਰਹਿਮਤ, ਸਤਿਗੁਰਾਂ ਦੀ ਕਿਰਪਾ ਦੁਆਰਾ ਬਹੁਤ ਸੋਹਣੇ ਆਲੀਸ਼ਾਨ ਇਹ ਮਹਿਲ ਜਿਹੜੇ ਹੈ, ਗੁਰੂ ਘਰ ਹੈ, ਸੰਗਤਾਂ ਵੱਲੋਂ ਗੁਰੂ ਦੀ ਯਾਦ ਵਿੱਚ ਉਸਾਰੇ ਗਏ। ਬਹੁਤ ਬਹੁਤ ਵਧਾਈ ਦੇ ਪਾਤਰ ਹਨ ਇਹ ਸੰਗਤਾਂ ਜਿਹੜੀਆਂ, ਬਹੁਤ ਬਹੁਤ ਪ੍ਰਬੰਧਕ ਜਿਹੜੇ ਵਧਾਈ ਦੇ ਪਾਤਰ ਹਨ। ਇਹੋ ਜਿਹਾ ਸਥਾਨ ਸਾਡੇ ਕੋਲ ਹੋਣਾ ਬੜੀ ਜ਼ਰੂਰੀ ਹੈ, ਦੁੱਖ ਸੁੱਖ ਕਰਨ ਵਾਸਤੇ, ਬੈਠਣ ਵਾਸਤੇ, ਇਕੱਠੇ ਹੋਣ ਲਈ। ਇਹੋ ਜਿਹਾ ਗੁਰੂ ਘਰ ਹੋਣ ਤਾਂ ਫਿਰ ਸਾਨੂੰ ਪੈਸੇ ਲੱਭਣੇ ਪੈਂਦੇ ਜਾਂ ਹੋਰ ਚੀਜ਼ਾਂ ਨਹੀਂ ਲੱਭਣੀਆਂ ਪੈਂਦੀਆਂ। ਮੈਂ ਬੇਨਤੀ ਕਰਾਂ, ਜਿਹੜਾ ਅੱਜ ਦਾ ਸਾਡਾ ਏਜੰਡਾ ਹੈ ਨਾ, ਉਹ ਬਹੁਤ ਇੰਪੋਰਟੈਂਟ ਹੈ।
ਔਰ ਬਹੁਤ ਹੀ ਗਹਿਰਾਈ ਵਾਲਾ ਹੈ ਅਤੇ ਬਹੁਤ ਜ਼ਰੂਰੀ ਹੈ, ਜਿਹਦੇ ਉੱਤੇ ਵਿਚਾਰਾਂ ਕਰਨ ਵਾਸਤੇ ਅੱਜ ਆਪਾਂ ਦੂਰ ਦੁਰੇਡਿਆਂ ਤੋਂ ਸਰਬੱਤ ਮਾਈ ਭਾਈ ਅਤੇ ਸੰਤ ਮਹਾਂਪੁਰਸ਼ ਵੱਖ ਵੱਖ ਡੇਰਿਆਂ ਤੋਂ ਆਏ ਹੈ। ਰੰਧਾਵਾ ਸਾਹਿਬ ਜੀ ਸੰਤਾਂ ਦੇ ਨਾਮ ਲਿਖ ਰਹੇ ਹੈ, ਜਥੇਬੰਦੀਆਂ ਦੇ ਨਾਮ ਲਿਖ ਰਹੇ ਹੈ, ਉਹ ਬੋਲਣਗੇ ਸਾਰਿਆਂ ਦੇ ਨਾਮ। ਜਿੰਨੀਆਂ ਵੀ ਇੱਥੇ ਜਥੇਬੰਦੀਆਂ ਆਈਆਂ, ਜਿੰਨੇ ਵੀ ਆਪਣੇ ਸਮਾਜ ਸੇਵਾਦਾਰ ਆਏ ਹੈ ਸਮਾਜ ਦੇ, ਉਹ ਸਾਰੇ ਦੇ ਨਾਮ ਅਨਾਉਂਸ ਕੀਤੇ ਜਾਣਗੇ। ਮੈਂ ਜਿੰਨੇ ਵੀ ਸੰਗਤਾਂ ਆਈਆਂ, ਸਭ ਤੋਂ ਪਹਿਲਾਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਬੰਗਾ ਸਾਹਿਬ ਜੀ ਉਹਨਾਂ ਵੱਲੋਂ, ਸਾਡੇ ਜਿਹੜੇ ਬੰਗਾ ਜੀ ਹੈ, ਆਪਣੇ ਜਿਹੜੇ ਹੈ, ਉਹ ਆਪ ਕਰ ਦਿੰਦੇ ਆ। ਫਿਰ ਬਹੁਤਾ ਲੰਮਾ ਸਮਾਂ ਨਹੀਂ ਲੱਗਦਾ, ਗੁਰੂ ਸਾਹਿਬ ਜੀ ਸੰਗਤ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਆਸ਼ੀਰਵਾਦ ਦਿੰਦੇ ਆ। ਵੀ ਇਸ ਵਿਸ਼ੇ ਤੇ ਬੋਲਣਾ ਮੈਂ ਵੀ ਤੁਹਾਨੂੰ ਦੱਸਾਂਗਾ। ਮੈਂ ਤੁਹਾਨੂੰ ਬੇਨਤੀ ਕਰਾਂ, ਵਿਦਵਾਨਾਂ ਦਾ ਕਥਨ ਹੈ, ਬਾਣੀ ਦਾ ਕਥਨ ਹੈ।
ਹਨ ਗੁਰਦੇਵ ਜੋ ਸੋ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਹੈ। ਜੈ ਗੁਰੂ।
ਇਸ ਕਰਕੇ ਦੁਬਾਰਾ ਦੁਬਾਰਾ ਜੈਕਾਰੇ ਲਾ ਰਿਹਾ ਕਿ ਸੰਗਤ ਦਾ ਜੋਸ਼ ਨਾ ਘਟੇ। ਹੁਕਮ ਜਿੱਥੇ ਜੋਸ਼ ਨਾ ਨਾਲ ਲੱਗ ਜਾਣਾ। ਜੈਕਾਰੇ ਤੇ ਬੇਨਤੀ ਕਰਦਾ ਪ੍ਰੀਤਮ ਦਾ ਜੀ ਸੰਗਤ।
ਸੋ ਹੀ ਆਸ਼ਾ ਕੇ ਕੀਆ ਕੇ ਨਰ ਦੋਜਕ ਨਾਹੀ ਕੇ ਸਤ ਕੇ ਆਤਮੇ ਬੰਦਨ।
ਕਹੂੰਗਾ ਕਿ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ 4.25 ਲੱਖ ਬਾਹਮਣ ਛਤਰੀ ਜਿਹੜੇ ਆ ਸੇਵਕ ਬਣੇ, 52 ਰਾਜੇ ਗੁਰੂ ਸਾਹਿਬਾਂ ਦੇ ਸੇਵਕ ਬਣੇ। ਠੀਕ ਆ, ਨੂੰ ਗੁਰੂ ਕਹਿਲਾਉਣ ਦਾ ਹੱਕ ਇਹ ਤੁਸੀਂ ਸੋਚ ਕਰਨਾ ਹੈ। ਇਹ ਸੀ ਲੱਗੀਆਂ ਭੱਟਾਂ ਦੀ, ਭਗਤਾਂ ਦੀ, ਚੌਂ ਗੁਰਮੁਖਾਂ ਦੀ, ਛੇਆਂ ਗੁਰੂਆਂ ਦੀ, ਲੇਕਿਨ ਛਤੀਆਂ ਸੁਭਾਅ। ਗੁਰੂ ਕਹਿੰਦੇ ਹੱਕ ਦੇ ਨਾਲ ਸੱਚ ਬੋਲਣਾ, ਇਹ ਹੁਣ ਤੁਸੀਂ ਅੰਦਾਜ਼ਾ ਲਾਓ। ਉਸ ਤੋਂ ਉਪਰੰਤ ਜਿਹੜੀ ਸਾਡੀ ਕੌਮ ਤੇ ਦੀਪ ਸਿੰਘ ਦੀਆਂ, ਅਸੀਂ ਕੌਮ ਸੰਗਤ ਸਿੰਘ ਦੀ, ਅਸੀਂ ਕੌਮ ਭਾਈ ਜੇਤਾ ਰੰਗੜਾ ਜਿਹੜੀ ਗੁਰੂ ਸਾਹਿਬਾਂ ਦਾ ਸੀ ਗਿਆ, ਉਹ ਕੌਮ ਸੀ। ਕਿਉਂਕਿ ਜਿੱਥੇ ਜਿਹੜਾ ਸਿੰਘ ਮਹਿਤਾਬ ਸਿੰਘ ਸੀਗੇ, ਸੇ ਰੰਗੜ ਦਾ ਸਿਰ, ਉਹ ਕਹੇ ਰਾਜਸਥਾਨ ਦੇ ਵਿੱਚੋਂ ਆਏ, ਉਹ ਸਾਡੇ ਸੀਗੇ। ਇਸ ਦਾ ਕਿੰਨੇ ਕੁ ਇਤਿਹਾਸ ਦੀਆਂ ਗੱਲਾਂ ਦੱਸਾਂ, ਪਰ ਅਸੀਂ ਇਸ ਦਾ ਮਾਣ ਨਹੀਂ ਕਰਦੇ, ਨਹੀਂ ਕਰਦੇ। ਉਹ ਸ਼੍ਰੀ ਹਰਿਮੰਦਰ ਜਿਹੜਾ ਰਾਮਦਾਸ ਦਾ ਘਰ ਵਾ, ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਬੈਠ ਕੇ ਕੋਈ ਆਵਾਜ਼ ਕੱਢੋ, ਉਹ ਗੱਲ ਕੱਢੋ ਜਿਹੜੀ ਸਾਰੇ ਸੋਹਣੀ ਲੱਗੇ ਤੁਹਾਨੂੰ। ਕਹਿਣ ਦੇ ਵਿੱਚ, ਗੁਰੂ ਕਹਿਣ ਦੇ ਵਿੱਚ ਤੁਹਾਨੂੰ ਕੀ ਹੋਈ।
ਉਹ ਵਿੱਚ ਸੱਚ ਕਹਿਣ ਨਾਲ ਕਿਸੇ ਦਾ ਕੋਈ ਹੁੰਦੀ ਜਾਂ ਨਾ ਹੁੰਦਾ ਕਰੇ, ਪਰ ਗੱਲਾਂ ਜਿਹੜੀਆਂ ਬਹੁਤ ਛੋਟੀਆਂ ਹੈਗੀਆਂ। ਮੈਂ ਤਾਂ ਇਹੀ ਵੀ ਕਰੂੰਗਾ ਕਿ ਫਿਰ ਦੂਸਰੀ ਗੱਲ ਇਹ ਨਹੀਂ ਕੀਤੀ ਕਿ ਜਿੰਨੇ ਪ੍ਰਚਾਰਕ ਔਰ ਜਥੇ ਜਿੱਥੇ ਵੀ ਜਾਣੇ ਭਗਤ ਨਾ ਬੋਲਣ। ਜੇ ਉਹ ਇਹ ਗੱਲ ਕਹਿੰਦੇ ਆ ਤਾਂ ਅਸੀਂ ਆਪਣੀ ਕੌਮ ਨੂੰ ਇਹ ਕਹਿ, ਸਾਡੇ ਘਰਾਂ ਦੇ ਵਿੱਚ ਕਿਸੇ ਸ਼ਾਦੀ ਹੁੰਦੇ ਕੋਲ ਉਸ ਜਨ ਸਦਿਓ ਜਿਹੜਾ ਸਤਿਗੁਰੂ ਰਸ ਬੋਲੇ, ਭਗਤ ਨੂੰ ਸਤਿਗੁਰੂ ਨੇ ਕੱਟ ਕਰਨ ਦੀ ਲੋੜ ਆ। ਦਾਸ ਇਹ ਆਪਣੀ ਬਾਣੀ ਨਾਮ ਦਿੰਦਾ, ਅਗਰ ਕੋਈ ਰਸਨਾ ਦੇ ਵਿੱਚ ਐਸਾ ਸ਼ਬਦ ਗਿਆ ਹੋਵੇ ਤੇ ਸੰਤ ਬਖਸ਼ਣ ਜੋ ਮੈਂ ਮਹਾਂਪੁਰਖ ਉਹਨਾਂ ਸਾਰਿਆਂ ਤੋਂ ਇਸ ਲੈਣਾ ਕਿ ਮੈਨੂੰ ਕੋਈ ਕੰਮ ਸਾਨੂੰ ਜ਼ਰੂਰੀ ਹੈ ਇਸ ਨੂੰ ਕਰਨਾ ਅੱਜ ਕੋਈ ਤਰ੍ਹਾਂ ਸਮਾਂ।
ਨੂੰ ਅਸੀਂ ਜਿਹੜਾ ਆ ਬਣਾਉਣਾ ਆ, ਅਸੀਂ ਛੱਡਣਾ ਨਹੀਂ। ਕਾਰਨ ਨਾਲ ਕਿ ਸਿਰ ਨੀਵਾਂ ਕਰੋਗੇ। ਸਾਡੀਆਂ ਬੀਬੀਆਂ ਬੈਠਾ, ਉਹਨਾਂ ਨੂੰ ਤਾਂ ਆਲਰੇਡੀ ਬਣ ਗਈ ਆ, ਉਹਨਾਂ ਦਾ ਸਿਰ ਮੁੰਨੋ ਨਹੀਂ। ਜਿਹੜੇ ਮਗਰ ਪਿਆ ਵੋਟਾਂ ਪਾਰਟੀਆਂ ਬਣਾ, ਵੋਟਾਂ ਪਾਰਟੀਆਂ ਬਣਾ, 25,000 ਬੰਦਾ ਜਿੱਤ ਜਾਂਦਾ ਕਾਂਗਰਸ ਤੋਂ। ਇਸ ਕਰਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੇ ਹੱਥ ਦੇ ਮੁੱਦੇ ਆ ਤਾਂ ਮੁਕਾਬਲਾ ਤਾਂ ਸ਼੍ਰੀ ਗੁਰੂ ਮਹਾਰਾਜ ਜੀ ਦੇ ਨਾਲ ਇਹ ਦੀ ਗੱਲ ਚੱਲੀ ਹੈ, ਕਿਉਂਕਿ ਦੁਆਬੇ ਧਰਤੀ ਹੈ, ਦੁਆਬੇ ਦੀ ਧਰਤੀ ਤੇ ਜਦੋਂ ਇੰਟੈਲੀਜੈਂਸ ਰਿਪੋਰਟ ਹੋਈ, ਫਿਰ ਗੁਰਦਾਸ ਮਹਾਰਾਜ ਨੂੰ ਬੜੇ ਲੋਕ ਕਿੰਨਾ ਛੱਡਿਆ। ਇੰਟੈਲੀਜੈਂਸ ਰਿਪੋਰਟ ਦਿੱਤੀ 100%। ਉਹ ਕਹਿੰਦੇ ਯਾਰ ਤੁਹਾਡੀ ਗੱਲ ਇਨਫੋਰਮੇਸ਼ਨ ਗਲਤ ਹੈ, ਇਹ ਕਰੋ, ਉਹ ਕਰੋ, ਕਿਉਂ? ਉਹ ਕਹਿੰਦੇ ਇੱਕ ਇੱਕ ਪਿੰਡ ਵਿੱਚ।